ਬਹੁਤ ਸਾਰੇ ਲੋਕ ਨਾ ਅੱਜ ਪ੍ਰਾਪਰਟੀ ਵੇਚਣ ਲੱਗਿਆਂ ਅਕਸਰ ਖੱਜਲ ਹੁੰਦੇ ਆ। ਮੇਰੇ ਨਾਲ ਦੋ ਐਕਸਪਰਟ ਨੇ ਜਿਨ੍ਹਾਂ ਨੂੰ ਜ਼ਿੰਦਗੀ ਨੂੰ ਬੜੀ ਕੋਲੋਂ ਹੰਢਾਇਆ। ਅੱਜ ਉਹਨਾਂ ਕੋਲ ਜਾਣਾਂਗੇ Counter Payment ਕੀ ਹੁੰਦੀ ਹੈ, ਕਿੱਦਾਂ Counter Payment ਤੇ ਸੌਦੇ ਵੇਚੇ ਜਾਂਦੇ ਆ, ਕੀ ਐਕਸਪਰਟ ਕੰਮ ਕਰਦੇ ਨੇ ਦੋਵੇਂ ਸਾਥੀ। ਸਤਿ ਸ਼੍ਰੀ ਅਕਾਲ ਜੀ। ਇਹ Counter Payment ਹੁੰਦੀ ਕੀ ਹੈ ਜੀ?
ਦੇਖੋ ਜੀ, ਜਦੋਂ ਵੀ ਅਸੀਂ ਕੋਈ ਘਰ ਲੈਂਦੇ ਹਾਂ ਜਾਂ ਵੇਚਦੇ ਹਾਂ ਜਾਂ ਖਰੀਦਦੇ ਹਾਂ, ਅਮਾਊਂਟ ਵੱਡੀ ਹੁੰਦੀ
ਜੀ,
ਜਿੰਨੇ ਕੁ ਤੁਹਾਡਾ ਲੈਵਲ ਉਸ ਤੋਂ ਉੱਤੇ ਹੁੰਦੀ, ਅਤੇ ਉਹ ਪੈਸਾ ਇਕੱਠਾ ਦਿੱਤਾ ਨਹੀਂ ਜਾ ਸਕਦਾ।
ਹਾਂਜੀ, ਜੀ
ਫਿਰ ਕਾਗਜ਼ੀ ਕਾਰਵਾਈ ਹੁੰਦੀ ਹੈ, ਕਈ ਵਾਰੀ ਬਿਆਨਾ ਕਰਦੇ ਹਾਂ ਆਪਾਂ ਪਹਿਲਾਂ, ਫਿਰ ਉਸ ਤੋਂ ਬਾਅਦ ਕਹਿੰਦੇ ਛੇ ਮਹੀਨੇ ਦੇ ਦੇ, ਤਿੰਨ ਮਹੀਨੇ, ਕਿਉਂਕਿ ਉਹ ਪੈਸੇ ਵਾਈਟ ਮਨੀ ਨੂੰ ਅਰੇਂਜ ਕਰਨਾ ਬੜਾ ਔਖਾ ਹੁੰਦਾ, ਇਸ ਕਰਕੇ ਅਤੇ ਟਾਈਮ ਦਿੱਤਾ ਜਾਂਦਾ।
ਜੀ ਜੀ ਜੀ
ਅਤੇ Counter Payment ਹੁੰਦੀ ਕਿ ਪੂਰੀ ਦੀ ਪੂਰ ਪੂਰੀ ਦੀ ਪੂਰੀ ਪੇਮੈਂਟ ਕਾਊਂਟਰ 'ਤੇ ਰੱਖੋ, ਸਾਹਮਣੇ ਆਪਾਂ ਟੇਬਲ 'ਤੇ ਰੱਖੋ ਅਤੇ ਤੁਹਾਡਾ ਆਪਾਂ ਨਾਲ ਹੀ ਆਪਾਂ ਰਜਿਸਟਰੀ ਕਰ।
ਜੀ ਜੀ
ਜਦੋਂ ਸੇਮ ਡੇ ਰਜਿਸਟਰੀ ਹੋ ਜਾਂਦੀ, ਉਹਨੂੰ Counter Payment ਕਹਿੰਦੇ ਆ।
ਜੀ
ਕਈ ਵਾਰੀ ਕੋਈ ਬੰਦਾ ਫਸਿਆ ਹੁੰਦਾ, ਬੈਂਕ ਲੋਨ ਕਰਪਟ ਹੋ ਗਿਆ ਹੁੰਦਾ ਅਤੇ ਬੈਂਕ ਵਾਲਿਆਂ ਨੇ ਵੀ ਕਹਿ ਦਿੱਤਾ ਹੁੰਦਾ ਕਿ ਤੇਰੇ ਆਪਾਂ ਘਰ ਨੂੰ ਨਿਲਾਮ ਕਰ ਦਾਂਗੇ।
ਜੀ
ਉਹ ਕਰੋੜ ਵਾਲਾ ਘਰ ਸੱਠ ਪੈਂਹਠ ਹਜ਼ਾਰ, ਸੱਠ ਪੈਂਹਠ ਲੱਖ ਦਾ ਵਿਕਦਾ, ਕਈ ਵਾਰੀ ਪੰਜਾਹ ਲੱਖ ਦਾ ਵਿਕਦਾ, ਅਤੇ ਉਹ ਬੰਦਾ ਬਿਲਕੁਲ ਤੋਂ ਜ਼ਮੀਨ 'ਤੇ ਆ ਜਾਂਦਾ।
ਜੀ।
ਅਤੇ ਜਿਹੜਾ ਅਸੀਂ ਕੰਮ ਕਰਾਂਗੇ Counter Payment 'ਤੇ ਕਿ ਤੁਹਾਡੇ ਬੈਂਕ ਦਾ ਪਹਿਲਾਂ ਲੋਨ ਐਡਜਸਟ ਕਰਾ ਕੇ ਜੋ ਤੁਹਾਡੇ ਬਚਦੇ ਪੈਸੇ ਤੁਹਾਨੂੰ ਦੇ ਦਾਂਗੇ।
ਅੱਜ ਦੁੱਖ ਸੁੱਖ ਵੇਲੇ ਬੰਦਾ ਪੈਸੇ ਜੋੜਨ ਵਾਸਤੇ ਪ੍ਰਾਪਰਟੀ 'ਚ ਹੀ ਲਾਉਂਦਾ। ਜੇ ਅੱਜ ਵੀ ਪੰਜਾਬ 'ਚ ਕਿਸੇ ਕੋਲ ਪੈਸੇ ਆਣ, ਉਹ ਪਲਾਟ ਲੈ ਲੈਂਦਾ, ਮਕਾਨ ਲੈ ਲੈਂਦਾ, ਦੁਕਾਨ ਲੈ ਲੈਂਦਾ। ਜਦੋਂ ਪੈਸੇ ਚਾਹੀਦੇ ਹੁੰਦੇ ਆ, ਉਦੋਂ ਕਦੀ ਵੀ ਇਹ ਪ੍ਰਾਪਰਟੀਆਂ ਵਿਕਦੀਆਂ ਨਹੀਂ। ਕੀ ਇਹ Counter Payment ਪ੍ਰੋਡਕਟ ਉਹਨਾਂ ਪ੍ਰੋਬਲਮ ਨੂੰ ਸੋਲਵ ਕਰੇਗਾ?
ਬਿਲਕੁਲ ਬਿਲਕੁਲ, ਅਸੀਂ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗੇ, ਜਿੰਨੇ ਵੀ ਆਪਣੀ ਕੋਈ ਪ੍ਰਾਪਰਟੀ ਵੇਚਣੀ ਹੈ, ਉਹ ਥੱਲੇ ਜਿਹੜਾ ਨੰਬਰ ਚੱਲ ਰਿਹਾ ਉਹ 'ਤੇ ਸੰਪਰਕ ਕਰੋ।
ਜੀ।
ਪੰਜਾਬ 'ਚ ਕਿਸੇ ਵੀ ਜਗ੍ਹਾ 'ਤੇ ਤੁਸੀਂ ਸਾਨੂੰ ਆਪਣੀ ਪ੍ਰਾਪਰਟੀ ਡਿਟੇਲ ਦਿਓ, ਕਿੱਥੇ ਪ੍ਰਾਪਰਟੀ ਹੈ, ਕੀ ਰੇਟ ਆ ਉਹਦਾ, ਮਾਰਕੀਟ ਰੇਟ ਕੀ ਹੈ, ਅਤੇ ਅਸੀਂ Counter Payment ਦੇ ਕੇ ਉਹ ਪ੍ਰਾਪਰਟੀ ਤੁਹਾਡੀ ਖਰੀਦ ਲਵਾਂਗੇ।
ਕੀ ਸ਼ਰਤ ਹੋਊਗੀ ਸਰਦਾਰ ਜੀ Counter Payment ਦੇਣ ਦੀ?
ਮੈਂ ਇੱਕ ਹੋਰ ਗੱਲ 'ਚ ਐਡ ਕਰਨ ਲੱਗਾ ਐਨ ਆਰ ਆਈਜ਼ ਵਾਸਤੇ।
ਜੀ।
ਐਨ ਆਰ I ਵਿਚਾਰੇ ਨਾ, ਉਹਨਾਂ ਕੋਲ ਟਾਈਮ ਹੈ ਨਹੀਂ। ਉੱਥੋਂ ਜਦੋਂ ਆਪਣੇ ਛੁੱਟੀ ਲੈ ਕੇ ਆਉਂਦੇ ਮਹੀਨੇ ਦੀ, ਅਤੇ ਉਹਨਾਂ ਦੇ ਪੈਸੇ ਇੰਨੇ ਕੁ ਜ਼ਿਆਦਾ ਪਿੱਛੋਂ ਨੁਕਸਾਨ ਹੋ ਜਾਂਦਾ ਅਤੇ ਉਹ ਪ ਇੰਨਾ ਮਤਲਬ ਆਪਣਾ ਪ੍ਰਾਪਰਟੀ ਵਾਈਂਡ ਅਪ ਕਰ ਰਹੇ, ਬੱਚੇ ਵੀ ਬਾਹਰ ਚਲੇ ਗਏ, ਆਪ ਵੀ ਬਾਹਰ ਚਲੇ ਗਏ, ਪ੍ਰਾਪਰਟੀ ਇੱਥੇ ਬੰਦ ਪਈ ਖਰਾਬ ਹੋ ਰਹੀ ਹੈ।
ਜੀ
ਅਤੇ ਜਦੋਂ ਵੇਚਣ ਆਉਂਦੇ ਆ ਤਾਂ ਖਰੀਦਣ ਵਾਲੇ ਨੂੰ ਪਤਾ ਲੱਗ ਜਾਂਦਾ ਐਨ ਆਰ I ਹੈਗਾ ਅਤੇ ਇਹਦੀ ਟਿਕਟ ਚੌਵੀ ਤਰੀਕ ਦੀ ਬੁੱਕ ਹੈ, ਇਹਨੇ ਚੌਵੀ ਨੂੰ ਚੱਲ ਜਾਣਾ।
ਜੀ।
ਅਤੇ ਤੇਈ ਨੂੰ ਪਤਾ ਕੀ ਕਹਿਣਗੇ? ਕਰੋੜ ਵਾਲੀ ਪ੍ਰਾਪਰਟੀ, ਭਾਅ ਜੀ ਪੰਜਾਹ ਲੱਖ ਲੈਣਾ ਜੀ?
ਉਹ ਐਨ ਆਰ I ਦੀ ਆਪਾਂ ਹੈਲਪ ਕਰਨੀ ਹੈ ਕਿ ਤੁਹਾਡੇ ਜਿਹੜੇ ਐਕਸਪਲੋਇਟ ਕਰ ਰਹੇ ਸਾਡੇ ਪੰਜਾਬੀ ਇੱਥੇ ਰਹਿਣ ਵਾਲੇ ਲੋਕ, ਉਹ ਐਕਸਪਲੋਇਟੇਸ਼ਨ ਨੂੰ ਆਪਾਂ ਖਤਮ ਕਰਨਾ ਅਤੇ ਤੁਹਾਨੂੰ Counter Payment 'ਤੇ ਤੁਹਾਡੇ ਵਾਪਸ ਜਾਣ ਦੀ ਟਿਕਟ ਤੋਂ ਪਹਿਲਾਂ ਪਹਿਲਾਂ ਤੁਹਾਡਾ ਮਕਾਨ ਮੁਕਵਾ ਦੇਣਾ।
ਬਹੁਤ ਸਾਰੇ ਲੋਕ ਕੈਨੇਡਾ 'ਚ ਬੈਠੇ ਆ, ਆਸਟ੍ਰੇਲੀਆ 'ਚ ਹੈ, ਕੋਈ ਅਮਰੀਕਾ 'ਚ ਹੈ, ਕੋਈ ਇੰਗਲੈਂਡ 'ਚ ਹੈ, ਬਜ਼ੁਰਗ ਹੋ ਗਏ, ਆ ਨਹੀਂ ਸਕਦੇ, ਇੱਥੇ ਲੰਬਾ ਸਮਾਂ ਰਹਿ ਨਹੀਂ ਸਕਦੇ, ਬਿਆਨਾ ਕਿਸੇ ਨੂੰ ਲਿਖਣਾ ਨਹੀਂ ਦੇਣਾ ਚਾਹੁੰਦੇ। ਬਹੁਤ ਸਾਰੇ ਲੋਕ ਬਿਆਨਿਆਂ 'ਚ ਫਸੇ ਨੇ।
ਬਸ
ਕੀ ਇੱਦਾਂ ਦੇ ਲੋਕ Counter Payment ਦਾ ਫਾਇਦਾ ਉਠਾ ਸਕਦੇ?
ਬਿਲਕੁਲ ਉਠਾ ਸਕਦੇ ਆ। ਉਹ ਸਾਨੂੰ ਉੱਥੇ ਬੈਠੇ ਹੀ ਸੰਪਰਕ ਕਰ ਸਕਦੇ ਆ। ਉਹਨਾਂ ਦੇ ਆਉਣ ਤੱਕ ਸਾਰੀ ਜਿਹੜੀ ਪੇਪਰ ਦੇ ਸਾਰੇ ਜਿਹੜੇ ਆਪਾਂ ਪੇਪਰ ਵਰਕ ਕੀਤਾ ਹੋਏਗਾ ਉਹਨਾਂ ਦੇ ਆਉਣ ਤੱਕ, ਅਤੇ ਸਾਰਾ ਆਪਣਾ ਰੇਟ ਤਾਂ ਪਹਿਲਾਂ ਹੀ ਫੋਨ 'ਤੇ ਹੀ ਸੈਟਲ ਹੋ ਸਕਦਾ ਜੀ। ਆਪਾਂ ਸਿਰਫ ਸਾਨੂੰ ਆਪਣੇ ਜਿਹੜੇ ਉੱਥੋਂ ਦੇ ਪੇਪਰਸ ਨੇ, ਜਿਹੜੇ ਉਹਦੀ ਪ੍ਰੋਪਰਟੀ ਦੇ ਪੇਪਰ ਨੇ, ਉਹ ਪਹਿਲਾਂ ਭੇਜ ਦੇਣ, ਔਨਲਾਈਨ ਭੇਜ ਦੇਣ, ਅਸੀਂ ਸਾਰਾ ਚੈੱਕ ਕਰਕੇ ਉਹਨਾਂ ਦਾ ਟਾਈਮ ਨਹੀਂ ਵੇਸਟ ਹੋਏਗਾ।
ਜੀ ਜੀ ਜੀ।
ਆਉਂਦੇ ਹੀ ਸੌਦਾ ਹੋਇਆ ਹੋਏਗਾ, ਉਹਨਾਂ ਨੂੰ Counter Payment ਮਿਲੇਗੀ ਅਤੇ ਉੱਥੋਂ ਦਾ ਕੰਮ ਛੱਡ ਕੇ ਆ ਕੇ ਜਿਹੜਾ ਨੁਕਸਾਨ ਹੁੰਦਾ ਨਾ, ਉਹ ਬੜਾ ਔਖਾ ਹੈਗਾ ਉਹਨਾਂ ਦਾ। ਇੱਥੇ ਆ ਕੇ ਥੋੜ੍ਹੇ ਦਿਨਾਂ 'ਚ ਫਰੀ ਹੋ ਜਾਣਗੇ ਅਤੇ ਆਪਾਂ ਉਹਨਾਂ ਨੂੰ Counter Payment ਦੇਵਾਂਗੇ।
ਅੱਜ ਹਰ ਬੰਦਾ ਨਾ ਜੀ ਮਕਾਨ ਵੇਚਣ ਵਾਲਾ ਲੱਭਦਾ ਕਿ ਮੇਰਾ ਸੌਦਾ ਕਿਸੇ ਤਰੀਕੇ ਕੋ ਖਰੀਦ ਲਵੇ। ਜਦੋਂ ਵੇਚਣ ਜਾਂਦਾ, ਅੱਗੇ ਗਾਹਕ ਹੀ ਨਹੀਂ ਹੁੰਦਾ ਜੀ। ਵੱਡੇ ਤੋਂ ਵੱਡਾ ਸੌਦਾ ਵੇਚਣਾ ਵੀ ਅੱਜ ਬਹੁਤ ਵੱਡਾ ਚੈਲੰਜ ਹੈ, ਔਰ ਤੁਸੀਂ ਇਹੋ ਜਿਹੇ ਮੌਕੇ ਉਹਨਾਂ ਲੋਕਾਂ ਨੂੰ ਸੱਦਾ ਦੇ ਰਹੇ ਹੋ ਜਿਹੜੇ ਫਸੇ ਨੇ।
ਜਿਹੜੇ ਫਸੇ ਲੋਕ ਆ, ਬਸ ਸਾਨੂੰ ਟਾਈਮ 'ਤੇ ਦੱਸ ਦੇਣ ਕਿ ਆਪਾਂ ਘਰ ਵੇਚਣਾ ਚਾਹੁੰਦੇ ਹਾਂ ਅਤੇ ਇੰਨੀ ਸਾਡੀ ਡਿਮਾਂਡ ਹੈ, ਅਤੇ ਮਾਰਕੀਟ ਵੈਲਿਊ ਦੇਖ ਕੇ ਵਾਜਬ ਰੇਟ ਦਵਾਇਆ ਜਾਏਗਾ ਅਤੇ ਟੈਨਸ਼ਨ 'ਚੋਂ ਤੁਹਾਨੂੰ ਕੱਢਿਆ ਜਾਏਗਾ।
ਜੀ
ਤੁਹਾਡੀ ਸਿਰਦਰਦੀ ਕੋਈ ਨਹੀਂ ਹੈਗੀ। ਤੁਸੀਂ ਥਾਂ ਥਾਂ 'ਤੇ ਜਾ ਕੇ ਵੱਖਰੇ ਵੱਖਰੇ ਪ੍ਰੋਪਰਟੀ ਡੀਲਰਾਂ ਨਾਲ ਮਿਲਣਾ, ਉਹ ਲੋੜ ਨਹੀਂ ਹੈ। ਬਸ ਤੁਸੀਂ ਸਾਡੀ ਫਰਮ ਨੂੰ ਸਾਡੇ ਨੰਬਰ ਦੇ ਉੱਤੇ ਕੰਟੈਕਟ ਕਰੋ, ਇਹ ਘਰ ਵੇਚਣਾ, ਅਤੇ ਆਪਾਂ ਤੁਹਾਨੂੰ ਜੇ Counter Payment ਦੇ ਵਿੱਚ ਗਏ ਤਾਂ ਥੋੜ੍ਹੇ ਪੈਸੇ ਘੱਟ ਮਿਲਣਗੇ, ਜੇ ਤੁਸੀਂ ਚਾਹੋਗੇ ਬਿਆਨਾ ਕਰਨਾ ਤਾਂ ਫਿਰ ਵਾਜਬ ਪੈਸੇ ਦਵਾਵਾਂਗੇ।
ਬਹੁਤ ਜਾਇਜ਼ ਗੱਲ ਕੀਤੀ ਤੁਸੀਂ ਕਿ ਜਿਹਨੇ ਵੀ ਸੌਦਾ ਖਰੀਦਣਾ Counter Payment ਤੇ, ਉਹਨੇ ਪੈਸੇ ਕਮਾਉਣ ਲਈ ਖਰੀਦਣਾ। ਸੋ ਜਿਹੜਾ ਵੀ ਬੰਦਾ ਇਹ ਵੀਡੀਓ ਦੇਖਦਾ ਪਿਆ, ਮੇਰੀ ਉਹਨੂੰ ਬੇਨਤੀ ਇਹੀ ਹੈ ਕਿ ਸੌਦਾ ਤੁਹਾਡਾ ਘੱਟ ਰੇਟ ਤੇ ਵਿਕਣਾ, ਰਾਤੋਂ ਰਾਤ ਸੌਦਾ ਵਿਕ ਸਕਦਾ। ਤੁਹਾਨੂੰ ਕੀ ਕੀ ਕਾਗਜ਼ ਚਾਹੀਦੇ ਆ ਜੀ ਕਿਸੇ ਕੋਲੋਂ?
ਦੇਖੋ, ਮੇਨ ਤਾਂ ਰਜਿਸਟਰੀ ਹੈ, ਇੰਤਕਾਲ ਹੈ, ਜੋ ਵੀ ਉੱਥੋਂ ਦਾ ਜੋ ਫਰਦ ਹੈ, ਲੀਗਲ ਕਲੀਅਰ ਹੋਣਾ ਚਾਹੀਦਾ, ਨਾ ਚੱਲਦਾ ਹੋਵੇ ਜਿਹੜਾ, ਹਾਂ, ਕਬਜ਼ਾ ਨਾ ਹੋਵੇ ਉਹ 'ਤੇ, ਝਗੜਾ ਨਾ ਹੋਵੇ।
ਲੀਗਲ ਕਲੀਅਰ ਹੋਣਾ ਚਾਹੀਦਾ, ਕੋਈ ਲੋਨ ਨਾ ਚੱਲਦਾ ਹੋਵੇ, ਕਬਜ਼ਾ ਹੋਵੇ, ਕੋਈ ਝਗੜਾ ਨਾ ਚੱਲਦਾ ਹੋਵੇ।
ਹਾਂ, ਮੇਨ ਤਾਂ ਇਹੀ ਹੁੰਦੇ ਪੇਪਰ। ਇਹ ਜਿਨ੍ਹਾਂ ਦੀ ਪ੍ਰੋਪਰਟੀ ਹੁੰਦੀ ਉਹਨਾਂ ਨੂੰ ਪਤਾ ਹੀ ਹੁੰਦਾ ਜੇ ਕਿਸੇ ਨੇ ਖਰੀਦਣੀ ਹੈ ਤਾਂ ਉਹਨੇ ਕਲੀਅਰ ਕਰਕੇ ਹੀ ਖਰੀਦਣੀ ਹੈ, ਉੱਦਾਂ ਦਾ ਉੱਦਾਂ ਖਰੀਦਣੀ ਨਹੀਂ ਕਿਸੇ ਨੇ, ਕਿਉਂਕਿ ਉਹ ਬਕਾਇਦਾ ਸਾਡੀ ਟੀਮ ਹੈ ਜਿਹੜੀ, ਐਡਵੋਕੇਟ ਨੇ ਜਿਹੜੇ, ਉਹ ਸਾਰਾ ਪਹਿਲਾਂ ਚੈੱਕ ਕਰਨਗੇ, ਪੇਪਰ ਚੈੱਕ ਕਰਨਗੇ।
ਜੀ ਜੀ
ਉਹ ਤਾਂ ਜ਼ਰੂਰੀ ਹੈ ਨਾ, ਉਹ ਤਾਂ ਜ਼ਰੂਰੀ ਹੈ, ਕਿਉਂਕਿ ਜੇ ਆਪਾਂ ਵੀ ਸਾਡੀ ਫਰਮ ਨੇ ਖਰੀਦਣੀ ਹੈ ਤਾਂ ਉਹਨੇ ਅੱਗੇ ਸੇਲ ਵੀ ਕਰਨੀ ਹੈ, ਅਤੇ ਸੇਲ ਤਾਂ ਹੀ ਹੋਏਗੀ ਕਿ ਪ੍ਰੋਪਰਟੀ ਸਾਫ਼ ਹੈ। ਹਾਂ,
ਕਈ ਪ੍ਰਾਪਰਟੀਆਂ ਝਗੜੇ ਵਾਲੀਆਂ ਹੁੰਦੀਆਂ ਨੇ, ਉਹਦੇ ਵਿੱਚ ਫਿਰ ਪਤਾ ਹੀ ਹੈ ਫਿਰ ਉਹ ਝਗੜੇ ਨੂੰ ਪਹਿਲਾਂ ਕਿੱਦਾਂ ਆਪਾਂ ਖਤਮ ਕਰਾਵਾਂਗੇ।
ਜੀ
ਦੋ ਭਰਾਵਾਂ ਦਾ ਆਪਸ 'ਚ ਬੋਲ ਚਾਲ ਨਹੀਂ ਹੈਗੀ, ਉਹਨਾਂ ਨੂੰ ਬਿਠਾ ਕੇ ਦੋਨਾਂ ਨੂੰ ਵੱਖਰੇ ਵੱਖਰੇ ਜਾ ਕੇ ਮਿਲਾਂਗੇ, ਮਿਲ ਕੇ ਉਹਨਾਂ ਨੂੰ ਸਮਝਾਵਾਂਗੇ, ਦੇਖੋ ਵੀ ਸੱਠ ਲੱਖ ਮਿਲਦਾ, ਤੀਹ ਲੱਖ ਤੈਨੂੰ ਮਿਲ ਜਾਣਾ, ਤੀਹ ਲੱਖ ਤੈਨੂੰ ਮਿਲ ਜਾਣਾ। ਅਤੇ ਵਿੱਚ ਕਈ ਵਾਰੀ ਵਿੱਚ ਪੈਣ ਵਾਲੇ ਭਰਾਵਾਂ ਨੂੰ ਵਿੱਚ ਪੈਣ ਵਾਲਾ ਕੋਈ ਨਹੀਂ ਹੁੰਦਾ ਅਤੇ ਉਹ ਪ੍ਰੋਪਰਟੀ ਕਈ ਐਵੇਂ ਪਈ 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 ਖਤਮ ਹੀ ਹੋ ਜਾਂਦੀ।
ਜੀ ਜੀ
ਅਤੇ ਉਹ ਵੀ ਆਪਾਂ ਕਰਾਂਗੇ ਕਿ ਜੇ ਝਗੜੇ ਵਾਲੀ ਪ੍ਰਾਪਰਟੀ, ਉਹਨੂੰ ਝਗੜਾ ਖਤਮ ਕਰਕੇ ਚੰਗੇ ਰੇਟ ਦਵਾ ਦਈਏ।
ਜੇ ਤੁਹਾਡਾ ਦੋ ਭਰਾਵਾਂ ਦਾ ਕੋਈ ਡਿਸਪਿਊਟ ਹੈ, ਤੁਹਾਡਾ ਕਿਸੇ ਰਿਸ਼ਤੇਦਾਰ ਨਾਲ ਕੋਈ ਡਿਸਪਿਊਟ ਹੈ, ਤੁਹਾਡੀ ਆਪਸ 'ਚ ਬਣਦੀ ਨਹੀਂ, ਤੁਸੀਂ ਇਕੱਠਿਆਂ ਨੇ ਕੋਈ ਪ੍ਰਾਪਰਟੀ ਲਈ ਸੀ, ਤੁਹਾਡਾ ਉਹ ਮਸਲਾ ਵੀ ਹੱਲ ਹੋ ਸਕਦਾ। ਤੁਸੀਂ ਭਾਰਤ ਦੇ ਵਿੱਚ ਹੋ ਜਾਂ ਭਾਰਤ ਦੇ ਬਾਹਰ ਹੋ, ਤੁਸੀਂ America, Canada, England, Australia, New Zealand, ਜਿਸ ਵੀ ਮੁਲਕ ਦੇ ਵਿੱਚ ਵੀਡੀਓ ਦੇਖਦੇ ਪਏ ਹੋ, ਤੁਹਾਡੀ ਕਿਸੇ ਵੀ ਤਰ੍ਹਾਂ ਦੀ ਕੋਈ ਪੰਜਾਬ ਦੇ ਵਿੱਚ ਪ੍ਰਾਪਰਟੀ ਹੈ, ਤੁਸੀਂ ਉਹਨੂੰ ਵੇਚਣਾ ਚਾਹੁੰਦੇ ਜੇ, ਤੁਹਾਨੂੰ ਇਕੱਠੇ ਪੈਸੇ ਚਾਹੀਦੇ ਨੇ, ਤੁਹਾਡਾ ਲੀਗਲ ਕਲੀਅਰ ਹੋਣਾ ਚਾਹੀਦਾ ਵਾ, ਤੁਹਾਡਾ ਸੌਦਾ ਵਿਕ ਸਕਦਾ। ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ। ਸੰਪਰਕ ਕਰੋ ਸਰਦਾਰ ਗੁਰਪ੍ਰੀਤ ਸਿੰਘ ਪਸਰੀਚਾ ਜੀ, ਸਰਦਾਰ ਪ੍ਰਭਪ੍ਰੀਤ ਸਿੰਘ ਜੀ ਤੇ ਮੈਂ, ਅਸੀਂ ਮਿਲ ਕੇ ਤੁਹਾਡੀ ਇਸ ਸਮੱਸਿਆ ਦਾ ਹੱਲ ਕੱਢ ਸਕਦੇ ਹਾਂ। ਹੋ ਸਕਦਾ ਜਿੰਨੇ ਦਾ ਤੁਹਾਡਾ ਸੌਦਾ, ਤੁਹਾਨੂੰ ਸਾਰੇ ਪੈਸੇ ਕੱਲ੍ਹ ਨਾ ਮਿਲਣ, ਜਿੰਨੀ ਕੁ ਤੁਹਾਨੂੰ ਲੋੜ ਹੈ ਓਨੇ ਕੁ ਪੈਸੇ ਤੁਹਾਨੂੰ ਨਾਲ ਦੀ ਨਾਲ ਦਿਵਾਉਣ ਦੀ ਕੋਸ਼ਿਸ਼ ਕਰਾਂਗੇ। ਹੁੰਦਾ ਕਿ ਕਈ ਵਾਰੀ ਕਰੋੜ ਰੁਪਏ ਦੀ ਚੀਜ਼ ਹੁੰਦੀ ਹੈ ਤੇ ਬੰਦੇ ਨੂੰ ਲੋੜ ਵੀਹ ਲੱਖ ਦੀ ਹੁੰਦੀ ਹੈ। ਸੋ ਜੋ ਵੀ ਤੁਹਾਡੇ ਨਾਲ ਸੌਦਾ ਤੈਅ ਹੁੰਦਾ, ਤੁਹਾਡੇ ਪੈਸੇ ਜਿਹੜੀ ਜ਼ਰੂਰਤ ਹੈ ਤੁਹਾਡੀ, ਉਹ ਨਾਲ ਦੀ ਨਾਲ ਪੂਰੀ ਹੋ ਸਕਦੀ ਹੈ। ਹੋਰ ਕਿਸੇ ਵੀ ਤਰ੍ਹਾਂ ਦੀ Counter Payment ਨਾਲ ਰਿਲੇਟਡ ਜਾਣਕਾਰੀ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰੋ। ਧੰਨਵਾਦ।